ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਆਹ ਦੇਖੋ ਸੇਵਾਦਾਰ ਗਰਮ ਪਾਣੀ ਵਿੱਚ ਚਾਵਲ ਤਿਆਰ ਕਰਨ ਲੱਗਿਆ ਜੀ। ਇਹਨਾਂ ਮਟਕੀਆਂ ਦੇ ਵਿੱਚ ਚਾਵਲ ਨੇ ਜੀ ਤੇ ਗਰਮ ਪਾਣੀ ਪਾ ਕੇ ਰੱਖਿਆ ਗਿਆ ਹੈ। ਆਹ ਦੇਖੋ ਜੀ, ਆਹ ਮਟਕੀਆਂ ਲਾ ਰਿਹਾ ਜੀ, ਇਹਨਾਂ ਵਿੱਚ ਚਾਵਲ ਨੇ ਤੇ ਇਹ ਚਾਵਲ ਚਾਲੀ ਪੰਤਾਲੀ ਮਿੰਟਾਂ ਵਿੱਚ ਤਿਆਰ ਹੋ ਜਾਣਗੇ। ਆਹ ਦੇਖੋ ਜੀ, ਆਹ ਦੇਖੋ ਤੁਹਾਡੇ ਸਾਹਮਣੇ ਸਾਰੀਆਂ ਮਟਕੀਆਂ ਪਾਣੀ ਵਿੱਚ ਲਗਾ ਦਿੱਤੀਆਂ ਗਈਆਂ ਨੇ। ਚਾਰ ਮਟਕੀਆਂ ਸੀ ਤੇ ਚਾਲੀ ਪੰਤਾਲੀ ਮਿੰਟਾਂ ਵਿੱਚ ਵਾਹਿਗੁਰੂ ਜੀ ਇਹ ਚਾਵਲ ਤਿਆਰ ਹੋ ਜਾਣਗੇ। ਅਕਸ਼ਰ ਇੱਕ ਮਿੰਟ ਵੇਖੀ। ਆਹ ਦੇਖੋ ਜੀ ਤੁਹਾਡੇ ਸਾਹਮਣੇ, ਆਹ ਦੇਖੋ ਵਾਹਿਗੁਰੂ ਜੀ। ਹੁਣ ਇਹਨਾਂ ਉੱਪਰ ਇੱਕ ਬੋਰੀ ਰੱਖ ਦਿੱਤੀ ਗਈ ਹੈ ਤੇ ਆਹ ਵੇਖੋ ਪਾਣੀ ਵਿੱਚ ਮਟਕੀਆਂ ਸੈੱਟ ਕਰਨ ਲੱਗਾ। ਆਹ ਦੇਖੋ ਜੀ, ਇਹ ਉੱਪਰ ਮੂਰਤੀ ਹੈ ਦੀ ਭਗਵਾਨ ਸ਼ੰਕਰ ਜੀ ਦੀ। ਆਹ ਤੁਸੀਂ ਦੇਖ ਸਕਦੇ ਹੋ ਵਾਹਿਗੁਰੂ ਜੀ। ਤੇ ਚਾਵਲ ਬਣ ਕੇ ਤਿਆਰ ਹੋ ਜਾਣਗੇ ਤੇ ਫਿਰ ਇਹ ਚਾਵਲ ਬੜੇ ਸਵਾਦ ਬਣਦੇ ਨੇ ਤੇ ਸੰਗਤ ਵਿੱਚ ਇਹ ਚਾਵਲ ਵਰਤਾਏ ਜਾਣਗੇ। ਆਹ ਦੇਖੋ ਕਿੰਨਾ ਪਾਣੀ ਉਬਲਦਾ ਪਿਆ। ਆਹ ਦੇਖੋ ਜੀ, ਆਹ ਇਸ ਨੇ ਜੋ ਸੇਵਾਦਾਰ ਨੇ ਮਟਕੀਆਂ ਚਾਵਲ ਦੀਆਂ ਲਗਾ ਦਿੱਤੀਆਂ ਗਈਆਂ ਨੇ। ਦੇਖੋ ਜੀ ਆ, ਤੇ ਆਲੇ ਦੁਆਲੇ ਸੰਗਤ ਬਹੁਤ ਹੈ। ਆ ਦੇਖੋ ਜੀ, ਜੋ ਵੀ ਮੇਰੇ ਭੈਣ ਭਰਾ ਇਸ ਵੀਡੀਓ ਨੂੰ ਦੇਖ ਰਿਹਾ ਹੈ ਉਹ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੇ ਤੇ ਕਮੈਂਟ ਵਿੱਚ ਲਿਖੋ ਜੀ ਧੰਨ ਗੁਰੂ ਨਾਨਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।